ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੇਕਰ ਤੁਹਾਡੇ ਮਨ ਵਿੱਚ ਕੋਈ ਚੰਗਾ ਫੁਰਨਾ ਆਵੇ ਬਈ ਕਿਸੇ ਨੂੰ ਵਸਤਰ ਦਾਨ ਕਰਨੇ ਹਨ ਜਾਂ ਕਿਸੇ ਭੁੱਖੇ ਨੂੰ ਰੋਟੀ ਖਵਾਉਣੀ ਹੈ, ਤਾਂ ਮਹਾਰਾਜ ਜੀ ਕਹਿੰਦੇ ਨੇ ਦੇਰ ਨਾ ਲਾਇਆ ਕਰੋ, ਚੰਗਾ ਕੰਮ ਉਦੋਂ ਹੀ ਕਰ ਦਿਆ ਕਰੋ। ਉਸ ਚੰਗੇ ਕੰਮ ਨੂੰ ਕਰ ਦੇਣਾ ਚਾਹੀਦਾ, ਕਦੇ ਵੀ ਦੇਰੀ ਨਹੀਂ ਲਾਉਣੀ ਚਾਹੀਦੀ। ਹਾਂ, ਜੇਕਰ ਤੁਹਾਡੇ ਮਨ ਵਿੱਚ ਕੋਈ ਭੈੜਾ ਫੁਰਨਾ ਆਉਂਦਾ ਹੈ ਬਈ ਕਿਸੇ ਦਾ ਬੁਰਾ ਕਰਨਾ ਹੈ, ਤਾਂ ਮਹਾਰਾਜ ਜੀ ਕਹਿੰਦੇ ਨੇ ਰੁਕ ਜਾਓ, ਠਹਿਰ ਜਾਓ। ਠਹਿਰਨ ਤੋਂ ਬਾਅਦ ਉਹ ਜੋ ਮਾੜਾ ਫੁਰਨਾ ਸੀ ਤੁਹਾਡੇ ਮਨ ਵਿੱਚੋਂ ਚਲਾ ਜਾਵੇਗਾ। ਜਦੋਂ ਕਿਸੇ ਦਾ ਮਾੜਾ ਸੋਚਣ ਦਾ ਫੁਰਨਾ ਆਵੇ ਤਾਂ ਉਦੋਂ ਰੁਕ ਜਾਣਾ ਚਾਹੀਦਾ ਹੈ, ਤੇ ਜਦੋਂ ਕਿਸੇ ਦਾ ਭਲਾ ਸੋਚਣ ਦਾ ਮਨ ਵਿੱਚ ਫੁਰਨਾ ਆਵੇ ਤਾਂ ਮਹਾਰਾਜ ਜੀ ਕਹਿੰਦੇ ਨੇ ਉਹ ਕਰ ਦੇਣਾ ਚਾਹੀਦਾ ਹੈ। ਉਸ ਕੰਮ ਵਿੱਚ ਕਦੇ ਵੀ ਦੇਰੀ ਨਹੀਂ ਲਾਉਣੀ ਚਾਹੀਦੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।